ਹਰੀ ਸਿੰਘ ਨਲੂਆ ਨੂੰ ਅੱਜ ਵੀ ਅਸੀਂ ਐਕਸੈਪਟ ਕਰਨੇ ਆ ਆਪਣੀ ਵਿੱਚ ਬਈ ਉਹ ਸਾਡੇ ਦਾ ਲੀਡਰ ਆ, ਇੱਕ ਅੱਛਾ ਲੀਡਰ ਆ।
ਕੁਝ ਲੋਕ ਇਹ ਕਹਿੰਦੇ ਸੀ ਕਿ ਹਰੀ ਸਿੰਘ ਨਲੂਆ ਨੂੰ ਕੌਣ ਜਾਣਦਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਕਿ ਹਰੀ ਸਿੰਘ ਨਲੂਆ ਨੂੰ ਪੂਰੀ ਦੁਨੀਆ ਜਾਣਦੀ ਆ ਤੇ ਅੱਜ ਵੀ ਹਰੀ ਸਿੰਘ ਨਲੂਆ ਨੂੰ ਉਸੇ ਤਰ੍ਹਾਂ ਪਿਆਰ ਕਰਦੇ ਆ, ਅੱਜ ਵੀ ਹਰੀ ਸਿੰਘ ਨਲੂਆ ਨੂੰ ਉਸੇ ਤਰ੍ਹਾਂ ਲੀਡਰ ਮੰਨਦੇ। ਹਰੀ ਸਿੰਘ ਨਲੂਆ ਜੀ ਦਾ ਕਿਲ੍ਹਾ ਮੌਜੂਦ ਆ ਤੇ ਇਹਨਾਂ ਤੋਂ ਪੁੱਛਦੇ ਆ ਕੀ ਜਾਣਦੇ ਨੇ ਹਰੀ ਸਿੰਘ ਨਲੂਆ ਜੀ ਬਾਰੇ।
ਹਰੀ ਸਿੰਘ ਨਲੂਆ ਦੇ ਨਾਂ ਤੇ ਹਰੀਪੁਰ ਦਾ ਨਾਂ ਰੱਖਿਆ ਗਿਆ ਜੀ।
ਜੀ।
ਹਰੀ ਸਿੰਘ ਨਲੂਆ।
इससे पहले ये जो हरीपुर शहर इस के नाम से ताल्लुक़ रखता है, ये हरी सिंह नलवा का था।
ਅੱਛਾ, ਹਰੀ ਸਿੰਘ ਨਲੂਆ ਜੀ।
हाँ, हरी सिंह नलवा का था और वो इस शहर का जो था मालिक था। इधर हरी सिंह नलवा का इधर हुकूमत थी।
ਹੁਣ ਤੁਹਾਨੂੰ ਟੈਂਕੀ ਦੇ ਉਸ ਸਿੱਖ ਰਾਜ ਦੀ ਬਣੀ ਹੋਈ ਟੈਂਕੀ ਜੋ ਪੂਰੇ ਸ਼ਹਿਰ ਨੂੰ ਪਾਣੀ ਭੇਜਦੀ ਸੀ, ਅੱਜ ਵੀ ਉਹ ਇਸ ਜਗ੍ਹਾ ਮੌਜੂਦ ਆ। ਪੂਰੇ ਸ਼ਹਿਰ ਨੂੰ ਪਾਣੀ ਭੇਜਣ ਵਾਲੀ ਟੈਂਕੀ ਖਾਲਸਾ ਰਾਜ ਦੇ ਦੌਰ ਦੀ ਬਣੀ ਹੋਈ ਆ ਤੇ ਆਪਾਂ ਉਹਦੀ ਵੀ ਤੁਹਾਨੂੰ ਵਿਜ਼ਿਟ ਕਰਾਉਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਇਹ ਹੈ ਜੀ ਹਰੀ ਸਿੰਘ ਜੀ ਦਾ ਕਿਲ੍ਹਾ ਜੋ ਅੱਜ ਵੀ ਹਰੀਪੁਰ ਦੇ ਵਿੱਚ ਮੌਜੂਦ ਆ। ਆਓ ਤੁਹਾਨੂੰ ਅੰਦਰ ਛੋਟੀ ਝਲਕ ਮਰਾ ਦਿੰਦੇ ਆ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਖੜੇ ਹਾਂ ਇਸਲਾਮਾਬਾਦ ਦੇ ਕੋਲ, ਐਬਟਾਬਾਦ ਦੇ ਕੋਲ ਹਰੀ ਸਿੰਘ ਨਲੂਆ ਜੀ ਦਾ ਵਸਾਇਆ ਹੋਇਆ ਨਗਰ ਤੇ ਉਸ ਨਗਰ ਵੱਲ ਆਪਾਂ ਜਾ ਰਹੇ ਹਾਂ। ਉਹ ਇੱਥੋਂ ਸਿਰਫ 5-7 ਕਿਲੋਮੀਟਰ ਦੀ ਦੂਰੀ ਤੇ ਆ ਤੇ ਆਪਾਂ ਰੁਕੇ ਸੀ ਇੱਥੇ ਚਾਹ ਪਾਣੀ ਪੀਣ ਦੇ ਲਈ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਹਰੀ ਸਿੰਘ ਨਲੂਆ ਜੀ ਦਾ ਵਸਾਇਆ ਹੋਇਆ ਪਿੰਡ ਜਿਸ ਦਾ ਨਾਮ ਹੈ ਹਰੀਪੁਰ। ਤੇ ਉੱਥੇ ਅੱਜ ਵੀ ਬਹੁਤ ਕੁਝ ਆਪਣੇ ਸਿੱਖ ਦੌਰ ਦਾ, ਸਿੱਖ ਰਾਜ ਦਾ ਮੌਜੂਦ ਆ, ਜੋ ਜਾ ਕੇ ਤੁਹਾਨੂੰ ਸਾਰਾ ਕੁਝ ਪੂਰੇ ਸ਼ਹਿਰ ਦਾ ਟੂਰ ਕਰਵਾਵਾਂਗੇ, ਸਾਰਾ ਸ਼ਹਿਰ ਦਿਖਾਵਾਂਗੇ। ਜੋ ਹਰੀ ਸਿੰਘ ਨਲੂਆ ਜੀ ਦਾ ਕਿਲ੍ਹਾ ਉਸ ਸ਼ਹਿਰ ਦੇ ਵਿੱਚ ਅੱਜ ਵੀ ਉਸੇ ਹੀ ਤਰ੍ਹਾਂ ਮੌਜੂਦ ਆ, ਜਿਸ ਦੇ ਵਿੱਚ ਅੱਜ ਕੱਲ੍ਹ ਕਚਹਿਰੀਆਂ ਲੱਗਦੀਆਂ ਨੇ, ਉਹਨਾਂ ਨੇ ਕਚਹਿਰੀਆਂ ਬਣਾ ਦਿੱਤੀਆਂ ਗਈਆਂ ਨੇ, ਕਿਉਂਕਿ ਜੋ ਸਾਡੀਆਂ ਇਮਾਰਤਾਂ ਨੇ ਉਹਨਾਂ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਇਹਨਾਂ ਨੇ ਬਣਾਇਆ ਹੋਇਆ। ਕੁਛ ਕਿਤੇ ਪੁਲਿਸ ਸਟੇਸ਼ਨ ਆ, ਕਿਤੇ ਕੋਈ ਚੀਜ਼ ਆ, ਕਿਤੇ ਕੋਈ ਹੈੱਡਕੁਆਟਰ ਬਣਾਏ ਹੋਏ ਨੇ ਤੇ ਉਹਨਾਂ ਦਾ ਯੂਜ਼ ਕਰਦੇ ਨੇ। ਤੇ ਆਓ ਚੱਲਦੇ ਹਾਂ ਹੁਣ ਆਪਾਂ ਸਿੱਧਾ ਹਰੀਪੁਰ ਦੇ ਵੱਲ। ਤੇ ਪਹਿਲਾਂ ਆਪਾਂ ਤੁਹਾਨੂੰ ਢਾਬੇ ਤੇ ਲਿਜਾਵਾਂਗੇ ਤੇ ਢਾਬੇ ਤੋਂ ਚਾਹ ਪੀ ਕੇ ਨਾਲੇ ਢਾਬਾ ਦਿਖਾਉਂਦੇ ਆ ਪਾਕਿਸਤਾਨ ਦਾ, ਤੇ ਨਾਲੇ ਆਪਾਂ ਚਾਹ ਪੀ ਕੇ ਤੇ ਚੱਲਦੇ ਹਾਂ ਹਰੀਪੁਰ ਵੱਲ ਨੂੰ। ਇਹ ਹੈ ਜੀ ਇੱਥੇ ਦਾ ਢਾਬਾ। ਪਾਕਿਸਤਾਨ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਢਾਬੇ ਨੇ। ਆਓ ਤੁਹਾਨੂੰ ਢਾਬਾ ਵੀ ਦਿਖਾਉਂਦੇ ਆ ਇੱਥੇ ਦਾ। ਤੇ ਇੱਥੋਂ ਹੁਣ ਚਾਹ ਪੀ ਕੇ ਫੇਰ ਆਪਾਂ ਅੱਗੇ ਚੱਲਾਂਗੇ। ਇੱਧਰ ਵੇਖੋ ਜੀ, ਇੱਕ ਤੇ ਮੇਰਾ ਜਿਹੜਾ ਨਾਲ ਦਾ ਨਾ, ਇਹ ਸਿਗਰਟਾਂ ਹੀ ਫੂਕਦਾ ਰਹਿੰਦਾ ਜਦੋਂ ਮਰਜ਼ੀ ਵੇਖ ਲਓ। ਲਾਲਾ ਸਿਗਰਟਾਂ, ਸਿਗਰਟਾਂ, ਸਿਗਰਟਾਂ। ਤੇ ਕੁਛ ਇਸ ਤਰ੍ਹਾਂ ਦਾ ਇੱਥੇ ਦਾ ਢਾਬਾ ਜੀ ਪਾਕਿਸਤਾਨ ਦੇ ਵਿੱਚ। ਉਧਰ ਆਪਣੀ ਚਾਹ ਬਣ ਰਹੀ ਆ, ਚਾਹ ਬਣਾ ਰਹੇ ਨੇ। ਤੇ ਆਓ ਤੁਹਾਨੂੰ ਦਿਖਾਉਂਦੇ ਆ। ਤੇ ਇਸ ਤਰ੍ਹਾਂ ਆਲੇ ਦੁਆਲੇ ਬਹਿ ਕੇ ਇੱਥੇ, ਕਿਉਂਕਿ ਇੱਥੇ ਥੱਲੇ ਬਹਿ ਕੇ ਹੀ ਖਾਣਾ ਖਾਂਦੇ ਆ। ਇਸ ਸਾਈਡ ਬਹਿ ਜਾਂਦੇ ਕੁਛ, ਇਸ ਸਾਈਡ ਬਹਿ ਜਾਂਦੇ, ਗੱਭੇ ਥਾਲੀਆਂ ਰੱਖ ਲੈਂਦੇ ਨੇ। ਤੇ ਕੁਛ ਇਸ ਤਰ੍ਹਾਂ ਦਾ ਇੱਥੇ ਢਾਬਾ। ਤੇ ਇੱਧਰ ਆਪਣੀ ਬਣ ਰਹੀ ਆ ਚਾਹ ਜੀ। ਠੀਕ ਠਾਕ ਹੋ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਪਿਆਲੀਆਂ ਵੇਖੋ ਕਿੱਡੀਆਂ ਸੋਹਣੀਆਂ। ਤੇ ਯਾਰ ਇਹ ਮਹਿਮਾਨ ਨਿਵਾਜੀ ਬਹੁਤ ਸੋਹਣੀ ਕਰਦੇ ਆ, ਬਹੁਤ ਖੁਸ਼ੀ ਹੁੰਦੀ ਹੈ ਇਹਨਾਂ ਦੀ ਮਹਿਮਾਨ ਨਿਵਾਜੀ ਦੇਖ ਕੇ।
ਦੇਖੋ ਇਹਨਾਂ ਦੇ ਬਹਿ ਕੇ ਖਾਣ ਪੀਣ ਨੂੰ ਕਿੰਨਾ ਵਧੀਆ ਬਣਾਇਆ ਹੋਇਆ। ਆਪਣੀ ਚਾਹ ਆ ਗਈ ਤੇ ਚਾਹ ਪੀਨੇ ਆ। ਚਾਹ ਪੀ ਕੇ ਫੇਰ ਆਪਾਂ ਜਾਵਾਂਗੇ ਹਰੀਪੁਰ। ਵਾਹ ਜੀ ਵਾਹ, ਪਿਆਲੇ ਕਿੱਡੇ ਪਿਆਰੇ ਨੇ। ਲਾਲਾ, ਲਾਲਾ ਫੋਟੋਆਂ ਹੀ ਖਿੱਚੀ ਜਾਂਦਾ। ਜਿੰਨੇ ਮਰਜ਼ੀ ਫਿਲਟਰ ਲਾ ਲਾ, ਸਾਡੇ ਰੰਗ ਇਦਾਂ ਦੇ ਹੀ ਰਹਿਣੇ ਆ।
ਓ ਲਾਲਾ, ਮੇਰੀ ਜਾਨ ਦੇ ਟੋਟੇ, ਮੇਰੀ ਜਾਨ ਦੇ ਟੋਟੇ, ਮਰਦ ਦਾ ਹੁਸਨ ਫਿਲਟਰ ਨਹੀਂ ਹੁੰਦਾ।
ਹੈਂ?
ਕਮਾਈ ਹੁੰਦੀ ਏ।
ਵਾਹ, ਕਿਆ ਬਾਤ ਆ। ਤੇ ਲਾਲਾ ਫਿਰ ਕਿਹਦੇ ਗਾਣੇ ਜ਼ਿਆਦਾ ਸੁਣਦਾ?
ਲਾਲਾ, ਆਪਾਂ ਤੇ ਸੁਣੀ ਦੇ ਆ ਸਿੱਧੂ ਮੂਸੇ ਵਾਲੇ ਦੇ।
ਆਏ ਹਾਏ, ਫੇਵਰੇਟ ਉਹੀ ਆ।
ਮਗਰ ਉਹ ਜਦੋਂ ਆਪਾਂ ਸ਼ਰੀਕਾਂ ਦੀ ਗਲੀ 'ਚ ਜਾਈਦਾ ਨਾ, ਤੇ ਆਵਾਜ਼ 35 ਕਰ ਦਈ ਤੇ ਫੁੱਲ ਵਾਲੀਅਮ ਛੱਡ ਛੱਡੀਦਾ, ਤਾਂ ਕਿ ਸ਼ਰੀਕਾਂ ਨੂੰ ਪਤਾ ਲੱਗੇ ਕਿ ਭੈਣ ਦੀ ਖੰਡ ਖਾਣਾ ਬੇਲੀ ਆ ਗਿਆ ਹੁਣ।
ਵਾਹ ਵਾਹ ਵਾਹ, ਚੱਕਵਾਂ ਹੀ ਕੰਮ ਚੱਲਦਾ ਹੈ। ਚਲੋ ਜੀ, ਚਾਹ ਦੇਖਦੇ ਆ ਕਿੱਦਾਂ ਦੀ ਬਣਾਈ ਆ।
ਓਏ ਹੋਏ ਹੋਏ। ਚੱਸ ਵੱਜ ਗਈ ਲਾਲਾ।
ਗੱਲ ਸੱਚੀ ਆ ਬਈ, ਢਾਬੇ ਨਾਲ ਦੀ ਚਾਹ ਕਿਤੇ ਉਹ ਵੀ ਨਹੀਂ ਮਿਲਦੀ। ਤੇ ਹੁਣ ਚਾਹ ਪੀ ਕੇ ਅਸੀਂ ਚੱਲੇ ਆਂ ਜੀ ਨਿਕਲ ਇੱਥੋਂ ਹੁਣ ਹਰੀਪੁਰ ਦੇ ਲਈ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਰਾਹ ਹਰੀਪੁਰ ਦਾ। ਇੱਕ ਉਹ ਦੌਰ ਸੀ ਜਿਸ ਦੌਰ ਦੇ ਵਿੱਚ ਇਹ ਹਰੀਪੁਰ ਦੇ ਵਿੱਚ ਕਦੇ ਸਿੱਖ ਫੌਜਾਂ ਇੱਥੇ ਚੱਲਿਆ ਕਰਦੀਆਂ ਸਨ, ਇੱਥੇ ਰਿਹਾ ਕਰਦੀਆਂ ਸਨ, ਇੱਥੇ ਉਹਨਾਂ ਦੀਆਂ ਛਾਉਣੀਆਂ ਹੋਇਆ ਕਰਦੀਆਂ ਸਨ ਹਰੀਪੁਰ ਦੇ ਵਿੱਚ। ਇਹ ਇੱਥੇ ਕਿਲ੍ਹਾ ਵੀ ਆ ਹਰੀਪੁਰ ਦੇ ਵਿੱਚ, ਜਿੱਥੇ ਆਪਾਂ ਹੁਣ ਜਾਣਾ, ਤੁਹਾਨੂੰ ਦਿਖਾਵਾਂਗੇ। ਇਹ ਨਗਰ ਜਿਹੜਾ ਵਾ ਹਰੀ ਸਿੰਘ ਜੀ ਨੇ ਵਸਾਇਆ ਸੀ, ਹਰੀ ਸਿੰਘ ਦੇ ਨਾਂ ਤੇ ਆ ਇਹ ਹਰੀਪੁਰ ਆ। ਇਸ ਟਾਈਮ ਇਹਦਾ ਜਿਹੜਾ ਮੌਜੂਦਾ ਨਾਮ ਵੀ ਹਰੀਪੁਰ ਹੀ ਆ। ਤੇ ਹੁਣ ਆਪਾਂ ਜਾ ਰਹੇ ਆ ਤੇ ਦੇਖ ਸਕਦੇ ਆ ਹਰੀਪੁਰ ਦਾ ਕਾਲਜ। ਤੇ ਇਸ ਜਗ੍ਹਾ ਤੋਂ ਆਪਾਂ ਜਾਵਾਂਗੇ ਹੁਣ ਉਸ ਸਿਟੀ ਵੱਲ ਨੂੰ, ਪਿੰਡ ਵੱਲ ਨੂੰ। ਸਿਟੀ ਆ ਵੈਸੇ, ਇਸ ਟਾਈਮ ਸਿਟੀ ਆ, ਉਹ ਵੱਡੀ ਸਿਟੀ ਆ। ਤੇ ਜਾ ਕੇ ਦੇਖਦੇ ਆ ਜੀ ਕੁਛ ਉੱਥੇ। ਹੁਣ ਤੁਹਾਨੂੰ ਜਿਹੜੀਆਂ ਹਿਸਟਰੀ ਆ ਉਹ ਸਾਰੀ ਤੁਹਾਨੂੰ ਉੱਥੇ ਦਿਖਾਵਾਂਗੇ। ਹਰੀਪੁਰ ਪਿੰਡ ਦੇ ਜਿਹੜੇ ਨਗਰ ਆ ਉਹਦੀ ਵੀ ਗੇੜੀ ਮਰਾਵਾਂਗੇ, ਆਲਾ ਦੁਆਲਾ ਦੇਖਦੇ ਆ ਕਿ ਕਿਸ ਤਰ੍ਹਾਂ ਦਾ ਉਸ ਦੌਰ ਦਾ ਅੱਜ ਵੀ ਆਲਾ ਦੁਆਲਾ ਮੌਜੂਦ ਆ। ਤੇ ਆਪਾਂ ਇਸ ਟਾਈਮ ਰੁਕੇ ਸੀ ਹਰੀਪੁਰ ਦੇ ਵਿੱਚ ਤੇ ਪੁੱਛ ਰਹੇ ਸੀ ਜਿਸ ਜਗ੍ਹਾ ਤੇ ਕਿਲ੍ਹਾ ਵਾ ਉਹ ਪੁਰਾਣੀਆਂ ਇਸ ਟਾਈਮ ਦੀਆਂ ਕਚਹਿਰੀਆਂ ਨੇ। ਤੇ ਭਾਈ ਸਾਹਿਬ ਮਿਲੇ, ਇਹਨਾਂ ਨੇ ਸਾਨੂੰ ਦੱਸਿਆ ਇੱਥੇ ਤੇ ਇਹਨਾਂ ਤੋਂ ਕੁਝ ਹਿਸਟਰੀ ਜਾਣਦੇ ਆ ਇਸ ਸ਼ਹਿਰ ਦੀ। ਭਾਈ ਸਾਹਿਬ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ, ਕੀ ਨਾਮ ਹੈ ਜੀ ਤੁਹਾਡਾ?
मेरा सर नाम है मुअज़्ज़म खान। हरीपुर का मैं रहने वाला हूँ। हरीपुर के साथ एक छोटा सा गांव है मलक्यार।
ਠੀਕ ਜੀ।
उधर का मैं रहने वाला हूँ सर।
जी।
और ये गांव पहले, इससे पहले ये जो हरीपुर शहर इसके नाम से ताल्लुक़ रखता है, ये हरी सिंह नलवा का था।
ਅੱਛਾ, ਹਰੀ ਸਿੰਘ ਨਲੂਆ ਜੀ।
हाँ, हरी सिंह नलवा का था और वो इस शहर का जो था मालिक था।
अच्छा।
इधर हरी सिंह नलवा का इधर हुकूमत थी और एबटाबाद जो था वो एबटाबाद एबट के नाम से मशहूर है।
जी।
वो एबटाबाद का था, एबट अंग्रेज़ था। और हरी सिंह नलवा का जो शेरांवाला गेट है, हरीपुर मेन सिटी में शेरांवाला गेट है, उधर हरी सिंह नलवा का अभी भी उधर नाम से भी मशहूर है शेरांवाला गेट, और उधर उनका वो इबादत गाह भी थी।
ਜੀ। ਠੀਕ ਹੈ ਜੀ।
ठीक है सर।
ਤੇ ਮੈਂ ਇੱਕ ਰਿਕੁਐਸਟ ਕਰਦਾ ਜੀ, ਜੇ ਤੁਹਾਡੇ ਕੋਲ 2 ਮਿੰਟ ਹੈ, ਦਿਖਾ ਸਕਦੇ ਹੋ?
इंशाअल्लाह ताला दिखा दूंगा, कोई मसला नहीं।
ਜੀ। ਆਓ ਫਿਰ ਸਾਡੇ ਨਾਲ ਹੀ ਚੱਲੋ ਜੀ, ਆਓ। ਕੋਈ ਨਹੀਂ, ਲੱਗਾ ਰਹਿਣ ਦਿਓ ਇਹਨਾਂ, ਚਲੋ ਕੋਈ ਨਹੀਂ, 1 ਘੰਟੇ 'ਚ ਆਪਾਂ ਵੀ ਨਿਕਲ ਜਾਣਾ ਜੀ, ਸਾਨੂੰ ਵੀ ਕਾਹਲੀ।
1 ਘੰਟਾ ਇੰਸ਼ਾਅੱਲਾਹ ਤਾਲਾ ਤੁਸਾਂ ਮੈਂ ਦੇਣਾ।
ਤੇ ਇਹ ਹੈ ਜੀ ਉਹ ਹਰੀਪੁਰ, ਉਹ ਨਗਰ ਜੋ ਹਰੀ ਸਿੰਘ ਨਲੂਆ ਜੀ ਨੇ ਵਸਾਇਆ ਸੀ ਤੇ ਅੱਜ ਵੀ ਉਸੇ ਹੀ ਤਰ੍ਹਾਂ ਮੌਜੂਦ ਆ। ਇਸ ਤੇ ਕਿੰਨੇ ਕਿੰਨੇ ਕੁ ਲੋਕ ਰਹਿੰਦੇ ਨੇ ਜੀ ਹਰੀਪੁਰ? ਕਿੱਡਾ ਕੁ ਵੱਡਾ ਸ਼ਹਿਰ ਹੈ ਜੀ ਇਹ?
ਇਸ ਵਿੱਚ ਤਕਰੀਬਨ 15-16 ਲੱਖ ਆਬਾਦੀ ਹੈ।
15-16 ਲੱਖ ਆਬਾਦੀ ਹੈ।
15-16 ਲੱਖ ਕਮ ਬੇਸ਼ ਆਬਾਦੀ ਹੈ ਔਰ ਮੁਹਾਜਰੀਨ ਛੋੜ ਕੇ, ਜਿਹੜੇ ਅਫਗਾਨਿਸਤਾਨ ਦੇ ਮੁਹਾਜਰੀਨ ਲੋਕ ਨੇ, ਉਹਨਾਂ ਛੋੜ ਕੇ ਇਤਨੀ ਆਬਾਦੀ ਹੈ ਇਧਰ।
ਅੱਛਾ ਜੀ।
ਸੌਰੀ।
ਕੋਈ ਲੱਗਦੀ ਹੈ।
ਇਧਰ ਜੰਮ ਸਰ ਕ੍ਰਾਸ ਹੋ।
ਹਾਂ, ਮੈਂ ਹੁਣ ਸਮਝ ਲੱਗ ਗਈ।
ਠੀਕ ਹੈ ਜੀ। ਤੇ ਆਪਣੇ ਕੋਈ ਸਰਦਾਰ ਵੀ ਰਹਿੰਦੇ ਨੇ, ਸਰਦਾਰ ਫੈਮਲੀਆਂ ਇੱਥੇ ਜੀ?
ਸਰਦਾਰ ਫੈਮਲੀਆਂ, ਭੁਪਿੰਦਰ ਸਿੰਘ ਰਹਿੰਦੇ ਸੀ।
ਜੀ।
ਉਹ ਰੇਲਵੇ ਰੋਡ ਉੱਤੇ ਉਹਨਾਂ ਦੀ ਉਸਦੀ ਦੁਕਾਨ ਹੈ, ਇਸ ਦੀ ਹਕੀਮ ਦੀ, ਹਿਕਮਤ ਦੀ ਦੁਕਾਨ ਹੈ।
ਠੀਕ ਹੈ ਜੀ।
ਭੁਪਿੰਦਰ ਸਿੰਘ ਸਾਹਿਬ ਉੱਥੇ ਰਹਿੰਦੇ ਨੇ।
ਅੱਛਾ ਅੱਛਾ, ਹੈ ਨੇ ਮਤਲਬ?
ਹਾਂ ਜੀ, ਉਹ ਹੁਣ ਵੀ ਮੌਜੂਦ ਹੀ। ਪਿੱਛੇ ਮੈਂ ਗਿਆ ਤੇ ਦੇਖੀ ਭੁਪਿੰਦਰ ਸਿੰਘ ਦੀ ਦੁਕਾਨ।
ਠੀਕ ਹੈ ਜੀ।
ਉੱਥੇ ਉਹਨਾਂ ਦਾ ਇਹ ਆ। ਹੋਰ ਵੀ ਸਿੱਖ ਯਾਤਰੀ ਜਿਤਨੇ ਨੇ ਸਾਡੇ ਕੋਲ ਰਹਿੰਦੇ ਨੇ ਕੋਈ ਲੋਕ, ਪਰ ਮੈਂ ਇਤਨਾ ਅਸਲ ਤਾਰਫ ਵਗੈਰਾ ਉਸ ਤਰ੍ਹਾਂ ਦਾ ਤੇ ਸਾਡਾ ਨਹੀਂ ਹੁੰਦਾ, ਕਿਉਂ ਜ਼ਰੂਰਤ ਨਹੀਂ ਪਈ।
ਜੀ।
ਮਾਂ ਤੇ ਤੁਸਾਂ ਤੋਂ ਖੁਸ਼ੀ ਹੋਈ, ਤੁਸੀਂ ਆਏ ਹੋ ਸਾਡੇ ਕੋਲ, ਮਹਿਮਾਨ ਹੋ ਤੁਸੀਂ ਸਾਡੇ।
ਜੀ।
ਤੇ ਜਿਸ ਟਾਈਮ ਵੀ ਤੁਸੀਂ ਇਨਸ਼ਾਅੱਲਾ ਤਾਲਾ ਸਾਡੇ ਕੋਲ ਨੈਕਸਟ ਵੀ ਆਓ, ਮੇਰਾ ਨੰਬਰ ਵਗੈਰਾ ਰੱਖ ਲਓ।
ਹਾਂ ਜੀ, ਤੁਹਾਡਾ ਆਪਾਂ ਲੈ ਜਾਵਾਂਗੇ ਜੀ ਹੁਣ।
ਹਾਂ, ਸਾਡੇ ਡੇਰੇ ਤੇ ਆਓ, ਅਸੀਂ ਤੁਹਾਡੀ ਜਿਹੜੀ ਖਿਦਮਤ ਹੋ ਸਕੀ ਕਰਸਾਂ।
ਜੀ।
ਜੋ ਸਾਡੇ ਕੋਲੋਂ ਹੋ ਸਕੀ ਖਿਦਮਤ ਅਸੀਂ ਤੁਸਾਂ ਕਰਸਾਂ।
ਜੀ ਜੀ।
ਦੇਖੋ, ਸਾਡੇ ਤੁਸੀਂ ਮਹਿਮਾਨ ਹੋ।
ਜੀ।
ਔਰ ਅਸਾਂ ਹਰੀ ਸਿੰਘ ਨਲਵਾ ਜਿਹੜੇ, ਉਹਨਾਂ ਤੋਂ ਵੀ ਤਾਰੀਖ ਤੋਂ ਇਹ ਹੀ ਨੋਟਿਸ ਕੀਤਾ, ਉਹ ਵੀ ਮਹਿਮਾਨ ਨਵਾਜ਼ ਲੋਕ ਹੈ।
ਬਿਲਕੁਲ ਜੀ।
ਹੈ ਨਾ? ਤੇ ਅਸਾਂ ਦਾ ਵੀ, ਅਸਾਂ ਕੋਲ ਤੁਸੀਂ ਮਹਿਮਾਨ ਆਏ ਹੋ, ਸਾਡਾ ਹੱਕ ਹੈ।
ਜੀ।
ਜੇ ਅਸੀਂ ਸੋਸ਼ਲਿਜ਼ਮ ਦੇ ਜ਼ਰੀਏ ਵੀ ਅਸੀਂ ਤੁਸਾਂ ਦੀ ਇੱਜ਼ਤ ਕਰਨਾ ਸਾਡਾ ਹੱਕ ਹੈ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਕੋਈ ਮਸਲਾ ਹੀ ਨਹੀਂ।
ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ, ਤੇ ਤੁਸੀਂ ਹੁਣ ਤੁਹਾਨੂੰ ਦਿਖਾ ਰਹੇ ਹੋ, ਇਹ ਵੀ ਬਹੁਤ ਵੱਡੀ ਗੱਲ ਹੈ।
ਮਸਲਾ ਹੀ ਨਹੀਂ। ਟਿੰਡਿਆਂ ਦਾ ਗਾਉਂ ਹੈ।
ਅੱਛਾ ਜੀ। ਹੁਣ ਅਸੀਂ ਹਰੀਪੁਰ ਹਰੀ ਸਿੰਘ ਨਲੂਆ ਜੀ ਦੇ ਇੱਕ ਗੇਟ ਆ ਇੱਥੇ, ਜੋ ਭਾਈ ਸਾਹਿਬ ਨੇ ਦੱਸਿਆ ਕਿ ਉਸ ਦੌਰ ਦਾ ਅੱਜ ਵੀ ਮੌਜੂਦ ਆ, ਉਸ ਦਾ ਨਾਮ ਆ ਸ਼ੇਰਾਂ ਵਾਲਾ ਗੇਟ ਜੀ।
ਜੀ ਜੀ ਸਰ, ਸ਼ੇਰਾਂ ਵਾਲਾ ਗੇਟ ਹੈ उसका नाम।
ਅੱਛਾ ਜੀ, ਤੇ ਅਸੀਂ ਉਧਰ ਜਾ ਰਹੇ ਹਾਂ ਹੁਣ।
ਹਾਂ ਜੀ, ਇਹ ਸਾਹਮਣੇ ਸ਼ੇਰਾਂ ਵਾਲਾ ਗੇਟ ਹੈ।
ਤੇ ਇਹ ਵੀ ਉਸੇ ਦੌਰ ਦਾ ਜੀ, ਪੁਰਾਣਾ ਹੀ ਹੈ?
ਹਾਂ ਜੀ, ਇਹ ਪੁਰਾਣਾ ਹੈ, ਇਹ ਉਹਨਾਂ ਦੇ ਦੌਰ ਦਾ ਹੈ ਔਰ
ਹਰੀ ਸਿੰਘ ਨਲੂਆ ਜੀ ਨੇ ਬਣਾਇਆ ਸੀ ਇਹ ਜਾਂ?
ਹਾਂ ਜੀ, ਹਰੀ ਸਿੰਘ ਨਲਵਾ ਜੀ ਨੇ ਉਹਨਾਂ ਨੂੰ ਬਣਾਇਆ ਹੈ। ਇਹ ਦੇਖੋ, ਇਹ ਚੌਕ ਹੈ ਬਾਕਾਇਦਾ ਐਸਾ, ਤੁਸੀਂ ਦੇਖੋ ਕਹਾਣੀ।
ਇਹ ਸੋਚਣਾ ਪਿਆ।
ਆਈਏ।
ਤੇ ਹੁਣ ਆਪਾਂ ਉਸ ਗੇਟ ਦੇ ਦਰਸ਼ਨ ਕਰਾਂਗੇ।
ਇਹ ਸ਼ੇਰਾਂ ਵਾਲਾ ਗੇਟ ਹੈ।
ਅੱਛਾ ਜੀ।
ਇਹ ਪੰਜਾ ਸਾਹਿਬ ਦੀ ਉਸ ਦੌਰ ਦੀ।
ایہہ اس دور دے شہر لگے دے، ایہہ ماڑی ٹائپ بنی دی سی۔
اچھا جی، ایہہ ہے جی اوس ٹائم دی، اوس دور دی اج وی دکان شامل ہے۔
ہاں، دکان شامل ہے سی، چینجنگ کوئی وی نہیں ہوئی جی، اج وی اسے طرح دی۔ ایہہ ایہناں دے جیہڑے مالک ایتھے
پرانے دور دی۔
مالک آپ گھرے ہیگے؟
ہاں، لگدا تسی آپ دے آ۔
ایہہ اوس ٹائم دا اج وی بلڈنگ ایتھے موجود آ، تسی دیکھ رہے ہو۔ تے اس ٹائم
ہاں، ایہہ اصل آئے نیں دیکھنے ہری پور شہر۔
ویجیٹیبل دی شاپ بنائی ہوئی آ۔
انڈیا توں آئے نیں۔
تے ہری پور دے وچ آپاں دیکھ رہے ہاں جی، تے ہری سنگھ نلوا جی نوں تقریباً تقریباً سارے لوک جاندے آ تے ہری سنگھ نلوا ਜੀ ਨੂੰ بہت اک یودھے دی طرح پہچاندے آ۔ تے ساریاں نوں اس شہر دا اتہاس پتا ہے کہ ہری سنگھ نلوا جی نے اس شہر تے قبضہ کر کے تے سکھ راج دے وچ بلایا سی تے اوہناں نے اس شہر دا نام ہری ਸਿੰਘ ਰੱਖیا ਸੀ۔ تے پرانیاں خواتین بہت ہولی ہولی آپاں ساریاں دیکھدے آں تے دیکھدے جاندے آں جی۔
ہن تے کچرا بھر کے اساں ہور لوکیشن دے رنگ دے چھوڑانے۔
اچھا، ایہہ قلعہ جی؟
ہاں جی، ایہہ قلعہ ہے۔
ایہہ سامنے والا نا؟
ہاں جی۔
اچھا، ایہہ کندھ والا قلعہ۔
ایہہ کندھ والا سارا قلعہ ہے نا، اندر اگاں جلدے جلو نال والا قلعہ۔
ایہہ ہے ਜੀ ਹਰੀ ਸਿੰਘ ਜੀ ਦਾ ਕਿਲ੍ਹਾ, ਜੋ ਅੱਜ ਵੀ ਹਰੀਪੁਰ ਦੇ ਵਿੱਚ ਮੌਜੂਦ ਆ। ਆਓ ਤੁਹਾਨੂੰ ਅੰਦਰ ਛੋਟੀ ਜਿਹੀ ਝਲਕ ਮਰਾ ਦਿੰਦੇ ਆਂ। ਇੱਥੇ ਪਰਮਿਸ਼ਨ ਲਈ ਆ ਆਪਾਂ, ਤੇ ਉੱਦਾਂ ਤੇ ਨਹੀਂ ਆਉਣ ਦਿੰਦੇ, ਤੇ ਪਰਮਿਸ਼ਨ ਲੈ ਕੇ ਤੇ ਆਪਾਂ ਦਿਖਾ ਰਹੇ। ਅੱਜ ਵੀ ਉਸੇ ਤਰ੍ਹਾਂ ਇਹ ਮੌਜੂਦ ਆ ਜੀ, ਅੱਜ ਵੀ ਉਸੇ ਤਰ੍ਹਾਂ ਜੋ ਪਹਿਲੇ ਦੌਰ ਦੇ ਸਮੇਂ ਆ, ਅੱਜ ਵੀ ਇਹ ਕਿਲ੍ਹਾ ਉਸੇ ਹੀ ਤਰ੍ਹਾਂ ਮੌਜੂਦ ਆ। ਤੇ ਇਹਦੇ ਵਿੱਚ ਪੁਲਿਸ ਸਟੇਸ਼ਨ ਆ, ਐਰਾ ਵਗੈਰਾ, ਤੇ ਉੱਦਾਂ ਤੇ ਨਹੀਂ ਅੰਦਰ ਆਉਣ ਦਿੰਦੇ, ਤੇ ਆਪਾਂ ਪਰਮਿਸ਼ਨ ਲੈ ਕੇ ਆਏ ਆਂ ਜੀ ਇਹਨਾਂ ਤੋਂ। ਦੇਖੋ ਜੀ, ਉਸ ਦੌਰ ਦੀਆਂ ਨਿਸ਼ਾਨੀਆਂ ਜਿਹੜੀਆਂ ਅੱਜ ਵੀ ਨੇ। ਬੋਰਡ ਉਸੇ ਦੌਰ ਦਾ ਅੱਜ ਵੀ ਮੌਜੂਦ ਆ। ਆਓ ਚੱਲਦੇ ਆਂ ਜੀ, ਕਿਉਂਕਿ ਜ਼ਿਆਦਾ ਟਾਈਮ ਇੱਥੇ ਰੁਕਣ ਦੀ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ। ਤੇ ਮੋਟੀ ਮੋਟੀ ਗੇੜੀ ਤੁਹਾਨੂੰ ਮਰਾਤੀ ਹੈ ਜੀ ਕਿਲ੍ਹੇ ਦੀ। ਤੇ ਇਹ ਜੀ ਜੋ ਦੇਖ ਰਹੇ ਹੋ ਤੁਸੀਂ ਬਾਹਰ ਵਾਲੀ ਸਾਈਡ ਤੋਂ, ਇਹ ਹਰੀ ਸਿੰਘ ਨਲੂਆ ਜੀ ਦਾ ਕਿਲ੍ਹਾ ਜੀ। ਤੇ ਇਹ ਅੱਜ ਵੀ ਪਹਿਲੇ ਤਰ੍ਹਾਂ ਹੀ ਮੌਜੂਦ ਆ। ਇਹਨਾਂ ਨਾਲ ਸਾਰੀਆਂ ਜਿੰਨੀਆਂ ਵੀ ਇੱਥੇ ਆਲੇ ਦੁਆਲੇ ਇਮਾਰਤਾਂ ਨੇ, ਉਹ ਸਾਰੀਆਂ ਉਸੇ ਪਹਿਲੇ ਦੌਰ ਤਰ੍ਹਾਂ ਹੀ ਨੇ ਤੇ ਉਹਨਾਂ ਨੂੰ ਯੂਜ਼ ਦੇ ਵਿੱਚ ਲਿਆ ਹੋਇਆ। ਅੰਦਰ ਹੁਣੇ ਤੁਹਾਨੂੰ ਦਿਖਾਇਆ ਜੀ, ਹਰੀ ਸਿੰਘ ਨਲੂਆ ਜੀ ਦਾ ਕਿਲ੍ਹਾ ਮੌਜੂਦ ਆ। ਤੇ ਇਹਨਾਂ ਤੋਂ ਪੁੱਛਦੇ ਆਂ ਕੀ ਜਾਣਦੇ ਨੇ ਹਰੀ ਸਿੰਘ ਨਲੂਆ ਜੀ ਬਾਰੇ।
ਹਰੀ ਸਿੰਘ ਨਲੂਆ ਦੇ ਨਾਂ ਤੇ ਹਰੀਪੁਰ ਦਾ ਨਾਂ ਰੱਖਾ ਗਿਆ ਜੀ।
ਜੀ।
ਹਰੀ ਸਿੰਘ ਨਲੂਆ ਦਾ ਇੱਕ ਕਿਲ੍ਹਾ ਆ, ਇੱਧਰ ਉਹ ਰਹਿੰਦੇ ਸੀ।
ਜੀ।
ਸਮਝ ਆਈ ਨੇ? ਤੇ ਹੁਣ ਉਹ ਟਾਈਮ ਗੁਜ਼ਰਨ ਦੇ ਨਾਲ ਉਹ ਇੱਥੇ ਬਣ ਗਿਆ, ਆਪਣਾ ਪੁਲਿਸ ਸਟੇਸ਼ਨ ਬਣ ਗਿਆ।
ਜੀ।
ਤੇ ਨਾਲ ਤਹਿਸੀਲ ਬਣ ਗਈ ਹੈ।
ਜੀ।
ਹੁਣ ਵੀ ਜਿਹੜੀਆਂ ਉਹਨਾਂ ਦੀਆਂ ਮਤਲਬ ਇਹ ਚੀਜ਼ਾਂ ਹੈ ਨੇ, ਉੱਥੇ ਮਹਿਫੂਜ਼ ਨੇ।
ਜੀ।
ਸਾਰਾ ਮਾਮਲਾ।
ਖਾਸ ਕਰ ਕੇ ਪਾਣੀ ਦੀ ਟੈਂਕੀ ਲੋਹੇ ਦੀ ਬਣੀ ਦੀ ਹੈ, ਉਹ ਹਾਲਾਂ ਵੀ ਅੰਦਰ ਮੌਜੂਦ ਹੈ। ਫਿਰ ਇਹ ਦੀਵਾਰਾਂ ਕਿਲ੍ਹੇ ਦੀਆਂ ਮੌਜੂਦ ਨੇ ਇੱਥੇ ਅੰਦਰ, ਸਾਰਾ ਕੁਝ ਮੌਜੂਦ ਹੈ ਇਸ ਵਿੱਚ।
ਅੱਛਾ ਜੀ, ਪੁਰਾਣੇ ਤਰ੍ਹਾਂ ਦਾ ਉਸੇ ਦਾ ਉਸੇ ਦੌਰ।
ਉਸੇ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਇੱਥੇ ਮੌਜੂਦ ਨੇ ਅੰਦਰ।
ਅੱਛਾ ਜੀ, ਕੋਈ ਨਹੀਂ ਜੀ, ਆਪਾਂ ਚਲੋ ਜਿੰਨੀਆਂ ਕੁ ਹੋ ਸਕੀਆਂ ਆਪਾਂ ਦੇਖੀਆਂ, ਹਨਾ। ਤੇ ਧੰਨਵਾਦ ਤੁਹਾਡਾ ਜੀ, ਤੁਸੀਂ ਮਿਲੇ ਹੋ, ਬਹੁਤ ਪਿਆਰ ਨਾਲ ਮਿਲਦੇ ਹੋ। ਤੇ ਸਿੱਖਾਂ ਦਾ ਤੁਹਾਡਾ ਕਿਸ ਤਰ੍ਹਾਂ ਦਾ ਪਿਆਰ ਹੈ ਜੀ?
ਅਸਾਂ ਭਰਾ ਵਾਂ ਜੀ।
ਭਰਾ ਵਾਂ, ਕੋਈ ਗੱਲ ਨਹੀਂ।
ਵਾਹ ਜੀ ਵਾਹ, ਬਿਲਕੁਲ ਜੀ।
ਸਾਡੇ ਮਹਿਮਾਨ ਹੋ।
ਹਾਂਜੀ।
ਸਾਡੇ ਭਰਾ ਹੋ ਤੁਸੀਂ ਜਰਾ।
ਬਿਲਕੁਲ ਜੀ, ਬਿਲਕੁਲ। ਤੇ ਬਹੁਤ ਪਿਆਰ ਦਿੰਦੇ ਆ, ਜਦੋਂ ਆਪਾਂ ਕਿਸੇ ਕੋਲ ਵੀ ਖੜ੍ਹ ਜਾਈਏ ਤਾਂ ਸਭ ਤੋਂ ਪਹਿਲਾਂ ਉਹ ਚਾਹ ਪਾਣੀ ਪੁੱਛਦੇ ਆ, ਫਿਰ ਅਗਲੀ ਗੱਲ ਕਰਦੇ ਆ। ਤੇ ਇਹਨਾਂ ਨਾਲ ਮੁਲਾਕਾਤ ਹੋਈ ਅੰਦਰ ਤੇ ਬਹੁਤ ਵਧੀਆ ਲੱਗਾ ਜੀ। ਧੰਨਵਾਦ ਜੀ, ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਤੇ ਇੱਥੋਂ ਤੁਹਾਨੂੰ ਦਿਖਾਉਂਦੇ ਆ ਜੀ ਬਾਹਰਲੀ ਸਾਈਡ ਤੋਂ। ਇਹ ਹੈ ਜੀ ਕਿਲ੍ਹਾ ਹਰੀ ਸਿੰਘ ਜੀ ਦਾ, ਜੋ ਅੱਜ ਵੀ ਮੌਜੂਦ ਆ ਜੀ, ਉਸੇ ਪਹਿਲੇ ਹਾਲਾਤ ਦੇ ਵਿੱਚ ਅੱਜ ਵੀ ਮੌਜੂਦ ਆ। ਥੋੜ੍ਹਾ ਵੀਡੀਓ ਦਾ ਕਰਦੇ ਨੇ ਤੇ ਉਸ ਦਾ ਆਲਾ ਦੁਆਲਾ। ਹੁਣ ਤੁਹਾਨੂੰ ਟੈਂਕੀ ਦੇ ਉਹ ਸਿੱਖ ਰਾਜ ਦੀ ਬਣੀ ਹੋਈ ਟੈਂਕੀ ਜੋ ਪੂਰੇ ਸ਼ਹਿਰ ਨੂੰ ਪਾਣੀ ਭੇਜਦੀ ਸੀ, ਅੱਜ ਵੀ ਉਹ ਇਸ ਜਗ੍ਹਾ ਮੌਜੂਦ ਆ। ਪੂਰੇ ਸ਼ਹਿਰ ਨੂੰ ਪਾਣੀ ਭੇਜਣ ਵਾਲੀ ਟੈਂਕੀ ਖਾਲਸਾ ਰਾਜ ਦੇ ਦੌਰ ਦੀ ਬਣੀ ਹੋਈ ਆ ਤੇ ਆਪਾਂ ਉਹਦੀ ਵੀ ਤੁਹਾਨੂੰ ਵਿਜ਼ਿਟ ਕਰਾਉਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਠੀਕ ਹੈ ਜੀ, ਠੀਕ ਹੋ ਜੀ।
ਹਰੀ ਸਿੰਘ ਨਲੂਆ ਦੇ।
ਅੱਛਾ, ਅੱਛਾ।
ਕੋਈ ਵਿੱਚ ਆਏ ਨੇ ਯਾਰ।
ਤੇ ਬਣਾ ਲਈਏ, ਕੋਈ ਮਸਲਾ ਤੇ ਨਹੀਂ? ਮੈਂ ਵੀਡੀਓ ਬਣਾ ਲਈਏ, ਕੋਈ ਮਸਲਾ?
ਯਾਰ ਜੀ, ਹੁਣ ਅਸੀਂ ਕੀ ਆਖਾਂ, ਤੁਸੀਂ ਫਿਰ ਉਧਰ ਖੜਸੋ ਤੇ ਇਹ ਪਾਕਿਸਤਾਨ ਹੈ, ਤੁਸੀਂ ਉਧਰ ਨਹੀਂ ਹੋ, ਅਸੀਂ ਇਧਰ ਨਹੀਂ ਹਾਂ, ਕੀ ਪਤਾ ਹੁਣ।
ਵਿੱਚ ਆ। ਇਸ ਟਾਈਮ ਅਸੀਂ ਹਰੀਪੁਰ ਦੇ ਵਿੱਚ ਘੁੰਮ ਫਿਰ ਰਹੇ ਹਾਂ, ਦੇਖ ਰਹੇ ਹਾਂ। ਤੇ ਦੇਖੋ ਜੀ, ਇਸ ਤਰ੍ਹਾਂ ਦੀਆਂ ਟੈਕਸੀਆਂ ਚੱਲਦੀਆਂ ਨੇ ਹਰੀਪੁਰ ਦੇ ਵਿੱਚ, ਕਿੱਦਾਂ ਸ਼ਿੰਗਾਰੀਆਂ ਹੋਈਆਂ ਨੇ ਇਹ ਵੈਨਾਂ ਜੋ ਪੁਰਾਣੇ ਸਮੇਂ ਦੀਆਂ, ਅੱਜ ਵੀ ਬਹੁਤ ਵਧੀਆ ਹਾਲਾਤ ਦੇ ਵਿੱਚ ਇਹਨਾਂ ਨੂੰ ਸ਼ਿੰਗਾਰ ਕੇ ਇਹਨਾਂ ਨੂੰ ਟੈਕਸੀ ਦੇ ਲਈ ਯੂਜ਼ ਕੀਤਾ ਜਾਂਦਾ ਪਾਕਿਸਤਾਨ ਦੇ ਵਿੱਚ। ਆਪਾਂ ਹਰੀਪੁਰ ਦੇ ਵਿੱਚ ਆ ਤੇ ਇਹ ਬਾਜ਼ਾਰ ਆ ਕੁਛ। ਤੇ ਆਓ ਅੱਗੇ ਚੱਲਦੇ ਆ, ਹੁਣ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਆਹ ਬੰਦਿਆਂ ਦੀ ਨਹੀਂ ਬਣਾਉਂਦਾ, ਇਸ ਚੀਜ਼ ਦੀ ਬਣਾ, ਤੁਸੀਂ ਇੱਧਰ ਆ ਜਾਓ। ਤੇ ਇਹ ਟੈਂਕੀ ਉਹ ਖਾਲਸਾ ਰਾਜ ਦੇ ਦੌਰ ਦੀ ਹੈ ਜੀ, ਤੇ ਇਹ ਅੱਜ ਵੀ ਮੌਜੂਦ ਹੈ ਜੀ ਹਰੀਪੁਰ ਦੇ ਵਿੱਚ।
ਤੇ ਇਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ। ਅੱਜ ਵੀ ਪੂਰੇ ਸ਼ਹਿਰ ਨੂੰ ਇਸ ਟੈਂਕੀ ਤੋਂ ਪਾਣੀ ਜਾਂਦਾ ਜੀ। ਅੱਜ ਵੀ ਇਹ ਖਾਲਸਾ ਰਾਜ ਦੀ ਨਿਸ਼ਾਨੀ ਹਰੀਪੁਰ ਦੇ ਵਿੱਚ ਖੜ੍ਹੀ ਆ, ਜੋ ਹਰੀ ਸਿੰਘ ਨਲੂਆ ਜੀ ਨੇ ਇਹ ਟੈਂਕੀ ਬਣਵਾਈ ਸੀ। ਤੇ ਦੇਖ ਲਓ, ਵਾਹ ਕਮਾਲ ਆ, ਸਿੱਖ ਰਾਜ ਦੀਆਂ ਜਿਹੜੀਆਂ ਯਾਦਾਂ ਨੇ ਪਾਕਿਸਤਾਨ ਦੇ ਵਿੱਚ, ਵਾਹ ਕਮਾਲ ਆ, ਇਸੇ ਤਰ੍ਹਾਂ ਅੱਜ ਵੀ ਮੌਜੂਦ ਨੇ। ਅੱਜ ਵੀ ਆਪਾਂ ਦੇਖ ਸਕਦੇ ਹਾਂ, ਆ ਸਕਦੇ ਹਾਂ, ਘੁੰਮ ਸਕਦੇ ਹਾਂ। ਤੇ ਬਹੁਤ ਵਧੀਆ, ਮੈਨੂੰ ਪ੍ਰਾਊਡ ਬਹੁਤ ਫੀਲ ਹੋ ਰਿਹਾ। ਅੱਜ ਮੈਂ ਹਰੀ ਸਿੰਘ ਨਲੂਆ ਜੀ ਦੇ ਸ਼ਹਿਰ ਦੇਖ ਰਿਹਾ, ਘੁੰਮ ਰਿਹਾ ਤੇ ਉਹਨਾਂ ਦੇ ਬਣਾਈਆਂ ਹੋਈਆਂ ਚੀਜ਼ਾਂ ਦੇਖ ਰਿਹਾ ਤੇ ਬਹੁਤ ਪਿਆਰ ਦਿੰਦੇ ਆ ਭਾਈ ਇੱਥੇ ਲੋਕ, ਆਪ ਦਿਖਾਉਂਦੇ ਆ। ਦੇਖੋ ਪਿੱਛੇ ਟੈਂਕੀ ਏ ਤੇ ਬਹੁਤ ਵਧੀਆ। ਆਓ ਚੱਲਦੇ ਆ ਹੁਣ ਅੱਗੇ ਤੇ ਫਿਰ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਦਿਖਾਉਣ ਵਾਲੀਆਂ, ਉਹ ਦਿਖਾਉਂਦੇ ਆ ਜੀ। ਆਹ ਦੇਖ ਲਓ, ਉਸੇ ਟਾਈਮ ਦੀਆਂ ਬਿਲਡਿੰਗਾਂ ਤੇ ਇਸ ਤਰ੍ਹਾਂ ਦੀਆਂ ਕੁਛ ਇੱਥੇ ਸ਼ਾਪਸ ਨੇ, ਵਿੱਚ ਪੁਰਾਣੀਆਂ, ਵਿੱਚ ਨਵੀਆਂ, ਕੁਛ ਪੁਰਾਣਾ, ਕੁਛ ਨਵਾਂ, ਸਾਰਾ ਮਿਕਸ ਅਪ ਹੋਇਆ ਇਸ ਟਾਈਮ। ਚਲੋ, ਬਹੁਤ ਟਾਈਮ ਹੋ ਗਿਆ, ਹੱਸਦਾ ਵੀ ਬਹੁਤ ਹੋ ਗਿਆ ਸਿੱਖ ਦੌਰ ਦੇ। ਬਹੁਤ ਪ੍ਰਾਊਡ ਫੀਲ ਹੋਇਆ ਇੱਥੇ ਆਣ ਕੇ, ਦੇਖ ਕੇ ਆਪਣੇ ਸਿੱਖ ਦੌਰ ਦਾ।
ਕਰ ਰਿਹਾ ਤੇ ਉਹ ਵਿਚਾਰਾ ਫਿਰ ਸਾਨੂੰ ਤੋੜ ਘਰ ਤੱਕ ਛੱਡ ਕੇ ਆਉਂਦਾ।
ਮੈਂ ਤੇ ਤੁਸਾਂ ਨਾਲ ਰੋਟੀ ਖਿਲਾ ਵੀ ਨਹੀਂ ਕਰ ਸਕਾ, ਕਸਮ, ਮੈਂ ਇਤਨਾ ਅਫਸੋਸ ਹੈ।
ਨਾ, ਨਾ, ਮੇਰੀ ਜਾਨ, ਤੁਹਾਡਾ ਮੌਸਮ ਜਜ਼ਾਕ ਅੱਲਾ, ਜਜ਼ਾਕ ਅੱਲਾ, ਅੱਲਾ ਪਾਕ ਤੁਹਾਨੂੰ ਬਹੁਤ ਜ਼ਿਆਦਾ ਸਹੀ, ਸਹੀ।
ਇਹ ਫੌਜੀ ਫਾਊਂਡੇਸ਼ਨ ਦਾ ਸਕੂਲ ਹੈ ਨਾ। ਇੱਥੇ ਬੱਚਿਆਂ ਦੀ ਵੈਨ ਹੈ ਮੇਰੀ।
ਅੱਛਾ, ਇੱਥੇ ਤੁਸੀਂ ਵੈਨ ਚਲਾਉਂਦੇ ਹੋ?
ਬਸ।
ਇੱਥੇ ਵੈਨ ਖੜ੍ਹੀ ਹੁੰਦੀ ਹੈ।
ਉਹ ਅੱਗੇ ਖੜ੍ਹੀ ਹੈ ਨਾ।
ਸਹੀ, ਸਹੀ। ਚਲੋ ਜੀ, ਅੱਲਾ ਪਾਕ ਤੁਹਾਨੂੰ ਆਪਣੇ ਹਿਫਜ਼ ਓ ਅਮਾਨ ਚ ਰੱਖੇ, ਖੈਰ ਖੈਰੀਅਤ ਨਾਲ ਜਾਓ। ਬਹੁਤ ਸ਼ੁਕਰੀਆ ਜਨਾਬ।
ਉਹ ਸਾਹਮਣੇ ਪੁਲ ਨੇ ਨਾ।
ਡਨ ਹੋ ਗਿਆ, ਡਨ ਹੋ ਗਿਆ।
ਤੇ ਚੜ੍ਹ।
ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡੀ। ਤੇ ਤੁਸੀਂ ਘੁਮਾਇਆ, ਦਿਖਾਇਆ, ਹਰੀਪੁਰ ਦੱਸਿਆ, ਹਰੀ ਸਿੰਘ ਨਲੂਆ ਜੀ ਦਾ ਨਗਰ ਦਿਖਾਇਆ ਸਾਨੂੰ, ਤੇ ਬਹੁਤ ਮਾਣ ਆ ਸਾਨੂੰ ਇਸ ਨਗਰ ਤੇ। ਤੇ ਤੁਸੀਂ ਇੱਥੇ ਰਹਿੰਦੇ ਹੋ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਅੱਲਾ ਪਾਕ ਤੁਹਾਨੂੰ।
ਉਹਨਾਂ ਦੇ ਬੀਜ ਲੱਗੇ ਦੇ ਨੇ ਸਾਰੇ, ਅਸੀਂ ਸਾਰੇ ਉਹਨਾਂ ਹੀ ਦੇ ਆਂ, ਮੰਨਣ ਵਾਲੇ ਆਂ। ਅੱਜ ਵੀ ਅਸੀਂ ਉਹਨਾਂ ਲੋਕਾਂ ਮੰਨਨੇ ਆਂ। ਜੀ। ਹਰੀ ਸਿੰਘ ਨਲੂਆ ਨੂੰ ਅੱਜ ਵੀ ਅਸੀਂ ਐਕਸੈਪਟ ਕਰਨੇ ਆਂ ਆਪਣੀ ਵਿੱਚ ਬਈ ਉਹ ਸਾਡੇ ਦਾ ਲੀਡਰ ਆ, ਇੱਕ ਅੱਛਾ ਲੀਡਰ ਆ।
ਵਾਹ ਜੀ ਵਾਹ।
ਲੀਡਰ ਆ, ਉਸ ਨੇ ਇੱਥੇ ਅਸਾਂ ਮੁਹੱਬਤ ਨਾਲ ਭਾਈਚਾਰਾ ਸਿਖਾਇਆ, ਸਾਡੀ ਵੱਡੀਆਂ ਫੈਮਲੀਆਂ, ਜੀ। ਭਾਈਚਾਰਾ ਸਿਖਾਇਆ ਔਰ ਉਸ ਨੇ ਅਸਾਂ ਬਿਲਕੁਲ ਬਾਕਾਇਦਾ ਅਸਾਂ ਇੱਕ ਜੋ ਮਿਲ ਜੁਲ ਰਹਿਣੇ ਦਾ ਤਰੀਕਾ ਸਿਖਾਇਆ।
ਵਾਹ ਜੀ ਵਾਹ।
ਠੀਕ ਹੈ ਸਰ।
ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੇ ਇਹ ਲੋਕ ਅੱਜ ਵੀ ਹਰੀ ਸਿੰਘ ਨਲੂਆ ਜੀ ਨੂੰ ਆਪਣਾ ਹੀਰੋ ਮੰਨਦੇ ਆ। ਇੱਥੇ ਦੇ ਲੋਕ, ਬਹੁਤ ਸਾਰਿਆਂ ਨਾਲ ਗੱਲਾਂ ਬਾਤਾਂ ਹੋਈਆਂ, ਕੁਛ ਕੈਮਰੇ ਤੋਂ ਬਿਨਾਂ ਵੀ ਗੱਲਾਂ ਬਹੁਤ ਹੋਈਆਂ ਤੇ ਬਹੁਤ ਪ੍ਰਾਊਡ ਫੀਲ ਹੋਇਆ ਮੈਨੂੰ ਅੱਜ ਇਸ ਧਰਤੀ ਤੇ ਆ ਕੇ। ਤੇ ਤੁਸੀਂ ਵੀ ਦੇਖਿਆ ਕਿਸ ਤਰ੍ਹਾਂ ਲੋਕ ਪਿਆਰ ਕਰਦੇ ਨੇ, ਕਿਸ ਤਰ੍ਹਾਂ ਹਰੀ ਸਿੰਘ ਨਲੂਆ ਜੀ ਨੂੰ ਜਾਣਦੇ ਨੇ। ਤੇ ਹੁਣ ਆਪਾਂ ਇਸ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਹੁਣ ਆਪਾਂ ਚੱਲੇ ਹਾਂ ਜੀ ਅੱਗੇ। ਤੇ ਅਗਲੀ ਵੀਡੀਓ ਜ਼ਰੂਰ ਦੇਖਿਓ, ਲਾਜ਼ਮੀ ਦੇਖਿਓ। ਇਸਲਾਮਾਬਾਦ ਚੱਲੇ ਹਾਂ ਇਸ ਤੋਂ ਬਾਅਦ। ਤੇ ਇਹ ਸੀ ਹਰੀ ਸਿੰਘ ਨਲੂਆ ਦੇ ਪਿੰਡ ਦਾ ਟੂਰ। ਧੰਨਵਾਦ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਨਾ। ਕੁਝ ਲੋਕ ਇਹ ਕਹਿੰਦੇ ਸੀ ਕਿ ਹਰੀ ਸਿੰਘ ਨਲੂਆ ਨੂੰ ਕੌਣ ਜਾਣਦਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਕਿ ਹਰੀ ਸਿੰਘ ਨਲੂਆ ਨੂੰ ਪੂਰੀ ਦੁਨੀਆ ਜਾਣਦੀ ਆ ਤੇ ਅੱਜ ਵੀ ਹਰੀ ਸਿੰਘ ਨਲੂਆ ਨੂੰ ਉਸੇ ਤਰ੍ਹਾਂ ਪਿਆਰ ਕਰਦੇ ਆ, ਅੱਜ ਵੀ ਹਰੀ ਸਿੰਘ ਨਲੂਆ ਨੂੰ ਉਸੇ ਤਰ੍ਹਾਂ ਲੀਡਰ ਮੰਨਦੇ ਨੇ। ਧੰਨਵਾਦ ਜੀ।